ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਈ ਟੀ ਟੀ ਉਨਾਹਠ ਚੁਰਾਨਵੇਂ ਪੰਜਾਬੀ ਪੇਪਰ ਏ ਦੀ ਤਿਆਰੀ ਕਰਨ ਵਾਲੇ ਵਿਦਿਆਰਥੀਆਂ ਲਈ ਅਸੀਂ ਇਹ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਏ ਹਾਂ, ਜੋ ਅਸੀਂ ਪੰਜਾਬੀ ਪੁਸਤਕ ਸਾਹਿਤਮਾਲਾ ਦਸਵੀਂ ਜਮਾਤ ਚੋਂ ਤਿਆਰ ਕੀਤੇ ਨੇ। ਪਹਿਲਾ ਪ੍ਰਸ਼ਨ ਹੈ, ਰਬਾਬ ਮੰਗਾਉਣ ਦਾ ਬਿਰਤਾਂਤ ਕਿਸ ਦੀ ਰਚਨਾ ਹੈ? ਗਿਆਨੀ ਗੁਰਦਿੱਤ ਸਿੰਘ, ਗਿਆਨੀ ਗੁਰਇਕਬਾਲ ਸਿੰਘ, ਗਿਆਨੀ ਦਿੱਤ ਸਿੰਘ ਜਾਂ ਕੋਈ ਨਹੀਂ? ਗਿਆਨੀ ਦਿੱਤ ਸਿੰਘ ਦੀ ਇਹ ਰਚਨਾ ਹੈ, ਰਬਾਬ ਮੰਗਾਉਣ ਦਾ ਬਿਰਤਾਂਤ। ਅਗਲਾ ਪ੍ਰਸ਼ਨ ਹੈ, ਦੁਰਗਾ ਪ੍ਰਬੋਧ, ਗੁੱਗਾ ਗੋਪੜਾ, ਦੱਬ ਵਿਦਾਰਨ, ਰਾਜ ਪ੍ਰਬੋਧ ਨਾਟਕ ਇਹ ਕਿਸ ਦੀਆਂ ਰਚਨਾਵਾਂ ਹਨ? ਭਾਈ ਵੀਰ ਸਿੰਘ ਜੀ, ਪ੍ਰੋਫੈਸਰ ਪੂਰਨ ਸਿੰਘ, ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਮੋਹਨ ਸਿੰਘ। ਇਹ ਰਚਨਾ ਗਿਆਨੀ ਦਿੱਤ ਸਿੰਘ ਦੀਆਂ ਹਨ। ਅਗਲਾ ਪ੍ਰਸ਼ਨ ਹੈ, ਕੁਰਾਹੀਏ ਦਾ ਡੂਮ ਕਿਸ ਨੂੰ ਕਿਹਾ ਗਿਆ? ਬਾਲੇ ਨੂੰ, ਮਰਦਾਨੇ ਨੂੰ, ਸੱਜਣ ਨੂੰ, ਭਾਈ ਲਾਲੋ ਨੂੰ। ਕੁਰਾਹੀਏ ਦਾ ਡੂਮ ਰਬਾਬ ਮੰਗਾਉਣ ਦੇ ਬਿਰਤਾਂਤ ਨਿਬੰਧ ਦੇ ਵਿੱਚ ਲਿਖਿਆ ਗਿਆ ਹੈ। ਭਾਈ ਮਰਦਾਨਾ ਜੀ ਨੂੰ ਕੁਰਾਹੀਏ ਦਾ ਡੂਮ ਕਿਹਾ ਗਿਆ ਸੀ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਨਾਲ ਘੁੰਮ ਰਹੇ ਸੀ। ਗੁਰੂ ਨਾਨਕ ਦੇਵ ਜੀ ਕਿੱਥੋਂ ਤੇ ਕਿਸ ਤੋਂ ਰਬਾਬ ਮੰਗਵਾਈ? ਭਾਈ ਸਾਹਿਬ ਸਿੰਘ ਤੋਂ, ਭਾਈ ਵੀਰ ਸਿੰਘ ਤੋਂ, ਭਾਈ ਫਰਿੰਦੇ ਤੋਂ, ਕੋਈ ਨਹੀਂ। ਉਹਨਾਂ ਨੇ ਭਾਈ ਫਰਿੰਦੇ ਤੋਂ, ਪਿੰਡ ਜੱਟਾਂ ਵਾਲੇ ਤੋਂ ਰਬਾਬ ਮੰਗਵਾਈ ਸੀ ਭਾਈ ਮਰਦਾਨਾ ਜੀ ਨੂੰ ਭੇਜ ਕੇ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਕੌਣ ਸਨ? ਪ੍ਰਿੰਸੀਪਲ ਤੇਜਾ ਸਿੰਘ ਇੱਕ ਨਿਬੰਧਕਾਰ ਸਨ। ਆਰਸੀ, ਘਰ ਦਾ ਪਿਆਰ, ਸਾਹਿਤ ਦਰਸ਼ਨ, ਨਵੀਆਂ ਸੋਚਾਂ, ਸਹਿਜ ਸੁਭਾਅ ਕਿਸ ਦੀਆਂ ਰਚਨਾਵਾਂ ਹਨ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਪ੍ਰਿੰਸੀਪਲ ਤੇਜਾ ਸਿੰਘ। ਇਹਨਾਂ ਵਿੱਚੋਂ ਇਹ ਰਚਨਾਵਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਦੀਆਂ ਹਨ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਨੂੰ ਅਭਿਨੰਦਨ ਗ੍ਰੰਥ ਕਦੋਂ ਮਿਲਿਆ? ਅਠਾਰਾਂ ਸੌ ਪੰਜਾਹ, ਉੱਨੀ ਸੌ ਛਪੰਜਾ, ਉੱਨੀ ਸੌ ਨੱਬੇ, ਉੱਨੀ ਸੌ ਛਪੰਜਾ। ਸੌਰੀ, ਉੱਨੀ ਸੌ ਪੰਜਾਹ ਸੀ, ਉਹ ਅਠਾਰਾਂ ਸੌ ਪੰਜਾਹ ਸੀ। ਇਹਦਾ ਸਹੀ ਆਨਸਰ ਆਏਗਾ ਉੱਨੀ ਸੌ ਛਪੰਜਾ। ਅਗਲਾ ਪ੍ਰਸ਼ਨ ਹੈ, ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ ਕਿਸ ਨੇ ਘਰੋਗੀ ਜੀਵਨ ਜਿਉਣ ਉੱਪਰ ਜ਼ੋਰ ਦਿੱਤਾ? ਗੁਰੂਆਂ ਨੇ, ਪੀਰਾਂ ਨੇ, ਸਾਧਾਂ ਸੰਤਾਂ ਨੇ, ਦੇਵੀ ਦੇਵਤਿਆਂ ਨੇ। ਤੇਜਾ ਸਿੰਘ ਦੇ ਲੇਖ ਅਨੁਸਾਰ ਗੁਰੂਆਂ ਨੇ ਸਿੱਖ ਧਰਮ ਦੇ ਵਿੱਚ ਜਾਂ ਸਿੱਖਾਂ ਦੇ ਗੁਰੂਆਂ ਨੇ ਘਰੋਗੀ ਜੀਵਨ ਜਿਉਣ ਦੇ ਉੱਤੇ ਜ਼ੋਰ ਦਿੱਤਾ ਹੈ। ਅਗਲਾ ਪ੍ਰਸ਼ਨ ਹੈ, ਸਰਦਾਰ ਗੁਰਬਖਸ਼ ਸਿੰਘ ਦਾ ਲਿਖਿਆ ਨਿਬੰਧ ਹੈ ਵਹਿਮ ਭਰਮ, ਬੋਲੀ, ਦਿਨ ਰਾਤ, ਧੁੱਪ ਛਾਂ ਛਾਵੇਂ।
ਇਹਦਾ ਆਨਸਰ ਹੈ ਬੋਲੀ। ਅਗਲਾ ਪ੍ਰਸ਼ਨ ਹੈ, ਗੁਰੂ ਘਰ, ਗੁਰੂ ਨਾਨਕ ਸਾਗਰ, ਗੋਬਿੰਦ ਸਾਗਰ, ਸ੍ਰੀ ਗੁਰੂ ਗ੍ਰੰਥ ਪ੍ਰਕਾਸ਼, ਦਸਮ ਗ੍ਰੰਥ ਦਰਸ਼ਨ, ਰਹਿਤਨਾਮੇ, ਟੈਗੋਰ ਤ੍ਰਿਵੇਣੀ ਕਿਸ ਦੀਆਂ ਰਚਨਾਵਾਂ ਹਨ? ਭਾਈ ਮੋਹਨ ਸਿੰਘ ਵੈਦ, ਭਾਈ ਵੀਰ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਪ੍ਰੋਫੈਸਰ ਪਿਆਰਾ ਸਿੰਘ ਪਦਮ। ਇਹ ਰਚਨਾਵਾਂ ਹਨ ਪ੍ਰੋਫੈਸਰ ਪਿਆਰਾ ਸਿੰਘ ਪਦਮ ਜੀ ਦੀਆਂ। ਅਗਲਾ ਪ੍ਰਸ਼ਨ ਹੈ, ਮੇਰੇ ਵੱਡ ਵਡੇਰੇ ਨਿਬੰਧ ਕਿਸ ਨੇ ਲਿਖਿਆ? ਗਿਆਨੀ ਗੁਰਦਿੱਤ ਸਿੰਘ, ਗਿਆਨੀ ਗੁਰ ਇਕਬਾਲ ਸਿੰਘ, ਗਿਆਨੀ ਗੁਰਦਿੱਤ ਸਿੰਘ, ਗਿਆਨੀ ਦਿੱਤ ਸਿੰਘ ਜਾਂ ਕੋਈ ਨਹੀਂ? ਮੇਰੇ ਵੱਡ ਵਡੇਰੇ ਲੇਖ ਗਿਆਨੀ ਦਿੱਤ ਸਿੰਘ ਜੀ ਦਾ ਲਿਖਿਆ ਹੋਇਆ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵਿਦਿਆਰਥੀਆਂ ਦੀ ਮਦਦ ਹੋ ਸਕੇ।